ਲਓ ਜੀ, ਵਿਸਾਖੀ ਸੇਲ ਮੇਲਾ ਲੱਗ ਚੁੱਕਿਆ Pandta Di Hatti ਦੇ। ਮਾੜਾ ਮਾਰਦੇ ਕੈਮਰਾ ਵੀ ਖਾਲੇ ਕਨੀ ਮਾਰਦੇ। ਖੁੱਲੇ ਸੱਦੇ ਆ ਦੁਕਾਨਦਾਰਾਂ ਨੂੰ, ਜਿਨ੍ਹਾਂ ਨੇ ਵਿਆਹ ਸ਼ਾਦੀ ਵਰੀ ਦਾ ਕੱਪੜਾ ਲੈਣਾ ਹੁੰਦਾਗਾ, ਵੇਚਣ ਵਾਸਤੇ ਕੱਪੜਾ ਲੈਣਾ, ਬੁਟੀਕਾਂ ਵਾਸਤੇ ਕੱਪੜਾ ਲੈਣਾ, ਉਹਨਾਂ ਨੂੰ ਖੁੱਲੇ ਸੱਦੇ ਆ। ਰੇਟ ਇੰਨੇ ਕੁ ਸਸਤੇ ਆ, ਸ਼ਰਤ ਕੋਈ ਅਸੀਂ ਦਿੰਨੇ ਆ ਸੈੱਟ ਵਾਈਜ਼ ਮਾਲ। ਜੇ ਕੋਈ ਭੈਣ ਭਰਾ ਵੀਡੀਓ ਦੇਖ ਕੇ ਆਉਂਦਾਗਾ ਤਾਂ ਸੈੱਟ ਵਾਈਜ਼ ਮਾਲ ਵੀਡੀਓ ਲੈ ਕੇ ਜਾਇਆ ਕਰੋ ਮਾਲ, ਠੀਕ ਆ? ਓਕੇ ਰਿਪੋਰਟ?
ਹਾਂਜੀ।
ਕਿਉਂਕਿ ਅਸੀਂ ਬੋਲਦੇ ਹੁੰਨੇ ਆ ਹੋਲਸੇਲ ਦੀ ਵੀਡੀਓ ਸੈੱਟ ਵਾਈਜ਼ ਮਾਲ ਮਿਲੂਗਾ, ਸਿੰਗਲ ਪੀਸ ਨਹੀਂ ਮਿਲਣਾ। ਅਸੀਂ ਰੇਟ ਤੋਂ ਮੁੱਕਰਦੇ ਨਹੀਂ, ਰੇਟ ਦਵਾਂਗੇ ਪਰ ਸੈੱਟ ਵਾਈਜ਼ ਮਾਲ ਦਵਾਂਗੇ। ਚਾਹੇ ਆਨਲਾਈਨ ਮੰਗਾ ਲਓ, ਦੁਕਾਨ ਤੇ ਅੱਗੇ ਲੈ ਜਾਓ। ਜਿਹੜੀ ਵੀਡੀਓ ਹੋਲਸੇਲ ਦੀ ਆ ਹੋਲਸੇਲ ਦੀ ਹੁੰਦੀ ਆ, ਜਿਹੜੇ ਅਸੀਂ ਰੀਲਾਂ ਪਾਉਣੇ ਆ ਉਹ ਰਿਟੇਲ ਦੀਆਂ ਹੁੰਦੀਆਂ, ਠੀਕ ਹੈ ਜੀ। ਅੱਜ ਵੀਡੀਓ ਹੈਗੀ ਆ ਹੋਲਸੇਲ ਦੀ, ਸਾਰੇ ਰੇਟ ਦੱਸਾਂਗੇ ਹੋਲਸੇਲ ਦੇ। ਬਸ ਇੱਕ ਸੈੱਟ ਵੀ ਲੈ ਸਕਦੇ ਹੋ, ਇੱਕ ਸੈੱਟ ਮੰਗਾ ਸਕਦੇ ਹੋ ਆਨਲਾਈਨ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਜਾਊਗਾ ਮਾਲ ਸੈੱਟ ਵਾਈਜ਼, ਕਿਉਂਕਿ Pandta Di Hatti number 1 wholesaler of Punjab, ਠੀਕ ਹੈ ਬਾਈ। ਸਸਤਾ ਵੇਚਣ ਦੀ
ਤੈਅ ਤੋੜ ਦਿਆਂਗੇ।
ਲਓ ਜੀ ਮੁੰਡੇ, ਆ ਜਾਓ ਮੈਦਾਨ 'ਚ, ਦਿਖਾਓ ਮਾਲ, ਆਪ ਹੀ ਦਿਖਾਓ ਸਾਰਾ ਮਾਲ, ਕੱਲੀ ਕੱਲੀ ਚੀਜ਼ ਦਿਖਾ ਦਿਓ। ਰੇਟ ਸੁਣ ਲਿਓ ਧਿਆਨ ਨਾਲ, ਸਕਰੀਨਸ਼ਾਟ ਕਰੀ ਚੱਲਿਓ, ਸੈੱਟ ਵਾਈਜ਼ ਮਾਲ ਮਿਲੂ, ਜਿੰਨੇ ਮਰਜ਼ੀ ਉਹ ਕਰਾ ਦਿਓ। ਆਉਣ ਦੇ, ਆਉਣ ਦੇ, ਇੱਕ ਨਾਲ ਦੇ 100 100 ਸੈੱਟ ਪਏ। ਇੱਕ ਤਾਂ ਪਹਿਲਾਂ ਆਈਟਮ ਆਉਣ ਦੇ, ਖੋਲ ਦੇ ਬਾਈ। ਲਓ ਜੀ, Pure 100% cotton, muslin cotton, chikankari ਦਾ ਕੀਤਾ ਹੋਇਆ ਵਰਕ। ਲੈ ਵੀ ਮਾਰਦੇ ਕੈਮਰਾ ਸਮਾਰ ਕੇ, ਤੇ ਨਾਲ ਦੁਪੱਟਾ ਵੀ ਫੁੱਲੀ ਵਰਕ। ਕਿੰਨੇ ਦਾ ਵਿਕ ਜੂ ਮੇਰੀਆਂ ਭੈਣਾਂ ਦਾ ਐਸੋ?
ਇਹ 700-800 ਰੁਪਏ ਦਾ ਵਿਕ ਜੂ ਵੀਰੇ।
700-800 ਵਿਕ ਜੂਗਾ।
ਹਾਂਜੀ।
ਆਪਾਂ ਦੇਵਾਂਗੇ 351 ਰੁਪਏ ਦਾ।
351 ਰੁਪਏ ਜੀ।
351 ਦੇਵਾਂਗੇ। ਭੈਣਾਂ ਚਾਹੇ ਵੇਚਣ 500, ਚਾਹੇ 400 ਜਾਂ 700-800, ਉਹ ਭੈਣਾਂ ਦੀ ਮਰਜ਼ੀ ਆ। ਬਸ ਬੇਨਤੀ ਕੀ ਆ ਸਾਰੇ ਦੁਕਾਨਦਾਰਾਂ ਨੂੰ ਵੀ ਸੈੱਟ ਵਾਈਜ਼ ਮਾਲ ਲੈਣਾ ਪਊਗਾ, ਠੀਕ ਹੈ?
ਹਾਂਜੀ।
1404 ਰੁਪਏ ਦੇ ਬਣ ਗਏ ਚਾਰ ਸੂਟ, ਠੀਕ ਹੈ ਜੀ। ਸੈੱਟ ਦਾ ਸੈੱਟ ਲੈ ਲਓ, ਜਿੰਨੇ ਮਰਜ਼ੀ ਲੈ ਲਓ। ਅਗਲੀ ਆਈਟਮ ਆਉਣ ਦਿਓ। ਲਓ ਜੀ, ਘੇਰੇ ਤੇ ਕੱਟ ਵਰਕ 275 ਰੁਪਏ ਦੇ ਵਿੱਚ, ਪਿਓਰ ਕਾਟਨ। ਸਿੱਟੀ ਚਲੋ ਮੁੰਡਿਓ, ਮਾਲ ਆਉਣ ਦਿਓ। ਸੈੱਟ ਦਿਖਾਈ ਚਲੋ ਮਾੜਾ ਧਿਆਨ ਨਾਲ, ਸੈੱਟ ਦਿਖਾਈ ਚਾਰ ਘੰਟਾ, ਇੱਕ ਮਿੰਟ ਖੜ ਜਾ। 275 ਰੁਪਏ ਦੇ ਵਿੱਚ, ਅਗਲੀ ਆਈਟਮ ਆਉਣ ਦਿਓ। ਲਓ ਜੀ, 100% ਕਾਟਨ 350 ਰੁਪਏ ਦੇ ਵਿੱਚ, 3500 ਦੇ 10, ਜੇ ਲੈਣੇ ਆ 20, 30, 50, ਫਿਰ 325 ਰੇਟ ਆ। ਅਗਲੀ ਆਈਟਮ ਆਉਣ ਦਿਓ। ਲਓ ਜੀ, ਸੋਫੀਆ ਨੰਬਰ ਆਊਗਾ, ਆਰੀ ਦਾ ਕੰਮ ਕੀਤਾ ਹੋਇਆ, ਪਿਓਰ 100% ਕੈਮਰਿਕ ਕਾਟਨ ਹੋਊਗੀ, ਨਾਲ ਕਾਟਨ ਦੀ ਬਾਟਮ ਦੇ ਨਾਲ ਪਿਓਰ ਮਲਮਲ ਦਾ ਦੁਪੱਟਾ, ਪ੍ਰੋਪਰ ਲੈਸ ਦਾ ਕੰਮ ਕੀਤਾ ਹੋਊਗਾ 595 ਰੁਪਏ ਦੇ ਵਿੱਚ, ਠੀਕ ਹੈ ਬਾਈ?
ਠੀਕ ਹੈ ਜੀ।
595। ਅੱਗੇ ਜਿਹੜਾ ਬੋਲੋ, ਬੋਲ ਬੋਲ, ਮੈਂ ਤਾਂ ਹੋ ਗਿਆ, ਬਸ ਥੱਕ ਗਿਆ ਮੈਂ। ਬੈਠੋ ਬੈਠੋ, ਇੱਕ ਮੈਂ ਕਹੂੰਗਾ ਠੀਕ ਆ, ਬਹਿ ਜਾ ਕੇ
ਆ ਜਾ ਲਵੀ।
ਕਿਆ ਬੋਲ।
ਹਾਂ, ਕੀ ਲੈ ਕੇ ਆਏ ਆ?
ਇਹ ਖਾਦੀ ਲਿਨਨ ਦੇ ਸੂਟ ਲੈ ਕੇ ਆਏ ਤਮੰਨਾ ਬ੍ਰਾਂਡ ਦਾ ਜੀ।
ਤਮੰਨਾ ਬ੍ਰਾਂਡ ਦੀ ਏਜੰਸੀ ਹੈ ਜੀ, ਜਿੰਨਾ ਮਰਜ਼ੀ ਮਾਲ ਲੈ ਲਿਓ, ਪੂਰੇ ਪਟਾਕੇ ਪਾ ਦਾਂਗੇ ਤਮੰਨਾ ਦੇ। ਚੈੱਕ ਕਰ ਲਓ ਧਿਆਨ ਦੇ ਨਾਲ। ਓਏ ਹੋਏ ਹੋਏ, ਕਿਆ ਬਾਤਾਂ! ਪੂਰਾ ਘੈਂਟ ਕੱਪੜਾ ਤੇ ਦੁਪੱਟਾ ਉਦੋਂ ਵੀ ਸਿਰਾ।
ਦੁਪੱਟਾ ਤਾਂ ਪੂਰਾ ਬੰਬ ਆਈ, ਪੂਰੀ ਸਿਰਾ ਚੀਜ਼ ਆ।
ਇਹਦਾ 12 13 16 ਹੈਗਾ। ਕੀ ਰੇਟ ਦਾਂਗਾ ਹੋਲਸੇਲ 'ਚ?
15।
1502, ਅੱਧ ਕਰ ਲਾ, 751 ਰੁਪਏ। ਆਹ ਲਓ ਜੀ, 751, ਕੋਈ 795 ਨਹੀਂ, 751।
751 ਰੁਪਏ ਦੇ ਜੀ। ਹਾਂ, ਸਿਰਾ ਹੀ ਕਰਾਈ ਜਾਂਦੇ ਜੀ ਅੱਜ ਤਾਂ ਜੀ।
ਇਹ ਤਾਂ ਹਜ਼ਾਰ ਹਜ਼ਾਰ ਚ ਲੁੱਡੀਆਂ ਪਵਾ ਦੇਣੀਆਂ ਮੂਹਰੇ ਭੈਣ ਬਣੇ ਜੀ।
ਪਵਾ ਦਿਆਂਗੇ, ਪਵਾ ਦਾਂਗੇ, ਪਵਾ ਦਿਆਂਗੇ। ਕਾਹਟ ਬਹੁਤ ਘੈਂਟ ਆਈ, ਇੱਧਰ ਮਾਰ ਕੇ ਮਾੜਾ ਜਿਹਾ। ਆਹ ਬੜਾ ਭਰੀ ਬੈਠੇ ਮਾਲਾ, ਦੇਖੋ ਕੀ ਗੱਲਬਾਤ ਆ ਯਾਰ। ਆਹ ਤਾਂ ਬੜਾ ਘੈਂਟ ਲੱਗੀ ਜਾਂਦਾ ਮਾਲ ਮੈਨੂੰ। ਆਲ ਓਵਰ ਇਹ
ਆਲ ਓਵਰ ਜੀ, ਨਾਲ ਜੀ
ਆਲ ਓਵਰ ਜੀ, ਆਲ ਓਵਰ।
ਡਿਜੀਟਲ ਖੋਲੀ ਮਾੜਾ ਜਿਹਾ, ਕੀ ਗੱਲਬਾਤ ਆ।
ਡਿਜੀਟਲ ਜੀ।
ਇਹਦਾ 500 600 ਵਿੱਚ ਨਾਲ ਹੈਗਾ। ਵਿਲਸਨ ਦਾ ਮਾਲ ਆ ਯਾਰ, ਬ੍ਰਾਂਡ
ਵਿਲਸਨ ਦਾ, ਹਾਂਜੀ।
ਵਿਲਸਨ ਬ੍ਰਾਂਡ ਦਾ ਜੀ, ਵਿਲਸਨ ਬ੍ਰਾਂਡ ਦਾ।
ਵਿੱਚ ਹੀ ਜਾਂਦੇ ਹੋ ਪਤੰਦਰੋਂ, ਬ੍ਰਾਂਡ ਹੀ ਵਿੱਚ ਹੀ ਜਾਂਦੇ ਹੋ। ਮੈਚਿੰਗ ਆ, ਠੀਕ ਹੈ।
ਹਾਂਜੀ।
ਖੋਲ ਦੇ, ਖੋਲ ਦੇ। ਘੇਰੇ ਤੇ ਆ ਗਈ ਪੱਟੀ ਤੇ ਨਾਲ ਆ ਗਿਆ ਦੁਪੱਟਾ।
ਨਾਲ ਦੁਪੱਟਾ ਵੀ ਪੱਟੀ ਵਾਲਾ ਜੀ।
ਓਏ ਹੋਏ ਹੋਏ ਹੋਏ, ਕੀ ਰੇਟ ਕੱਢਿਆ ਇਹਦਾ? 500 ਕਿ 600?
790 ਜੀ।
790 ਦਾ ਇੱਕ, 395।
ਹਾਂਜੀ।
ਅੱਧ ਕਰ ਦੇ,
ਕਿਵੇਂ ਜੀ?
395 ਜੀ।
95।
395, 395। ਲਾ ਜੀ ਰੇਟ ਮੋਣਗੇ
ਇਹਦੇ ਵਿੱਚ ਹੀ ਆਲ ਓਵਰ ਵੀ ਹੈਗਾ ਜੀ।
ਵਿੱਚ ਹੀ ਆਲ ਓਵਰ ਵੀ ਹੈ ਜੀ।
ਆਲ ਓਵਰ ਵੀ ਹੈਗੇ ਜੀ।
ਵਿੱਚ ਹੀ, ਵਿੱਚ ਹੀ ਜਾਣ ਦੇ, ਵਿੱਚ ਹੀ ਆਲ ਓਵਰ ਮੈਚਿੰਗ ਵਿੱਚ 500 ਵਿਕਾ ਦਾਂਗੇ ਮੇਰੀਆਂ ਭੈਣਾਂ ਦਾ।
ਆਲ ਓਵਰ ਵੀ ਵਿੱਚ ਹੀ ਕਰਤਾ ਜੀ।